ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ, ਗੁਰਬਾਣੀ ਦਾ ਇਤਿਹਾਸ ਪੜ੍ਹਨਾ ਤੇ ਹੋਰਾਂ ਤੱਕ ਪਹੁੰਚਾਉਣਾ ਤਾਂ ਜੋ ਵੱਧ ਤੋਂ ਵੱਧ ਭਲਾ ਹੋ ਸਕੇ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਹਿੰਦੂ ਪਰਿਵਾਰ ਦੇ ਇੱਕ ਹੀ ਚੁਪਹਿਰਾ ਸਾਹਿਬ ਕੱਟਣ ਨਾਲ ਉਹਨਾਂ ਦੇ ਬੱਚੇ ਦੀ ਜਾਨ ਬਚ ਗਈ, ਉਹ ਸਿਹਤਯਾਬ ਹੋ ਗਿਆ, ਉਸ ਨੂੰ ਜ਼ਿੰਦਗੀ ਮਿਲ ਗਈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜੋ ਆਪਾਂ ਅੱਜ ਵਿਚਾਰ ਸਾਂਝੇ ਕਰ ਰਹੇ ਹਾਂ, ਇਹ ਇੱਕ ਹਿੰਦੂ ਪਰਿਵਾਰ ਦੀ ਹੱਡ ਬੀਤੀ ਏ। ਸਾਧ ਸੰਗਤ ਜੀ, ਉਹਨਾਂ ਨੇ ਸਾਨੂੰ ਸੁਣਾਈ, ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਇੱਕ ਭਾਈ ਸਾਹਿਬ ਸਾਨੂੰ ਜੋ ਗੁਰੂ ਘਰ ਵਿੱਚ ਮਿਲੇ, ਜੋ ਉਹਨਾਂ ਨੇ ਸਾਨੂੰ ਦੱਸਿਆ ਤਾਂ ਸਾਨੂੰ ਵੀ ਉਹ ਸੁਣ ਕੇ ਸਾਡੇ ਵੀ ਲੂੰ ਕੰਡੇ ਖੜ੍ਹੇ ਹੋ ਗਏ ਤੇ ਅਸੀਂ ਵੀ ਉਸ ਪਰਮਾਤਮਾ ਦਾ ਨਾਮ ਲੈਂਦੇ ਨਾ ਥੱਕੇ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਅਸੀਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸਾਂ। ਕਹਿੰਦੇ ਕਿ ਸਾਡਾ ਕਾਰੋਬਾਰ ਸੀ ਤੇ ਮੈਂ ਬਾਹਰ ਅੰਦਰ ਜਾਂਦਾ ਰਹਿੰਦਾ ਸੀ। ਇੱਕ ਵਾਰ ਮੈਂ ਘਰ ਤੋਂ ਪਾਸੇ ਗਿਆ ਹੋਇਆ ਸੀ ਤਾਂ ਮੇਰਾ ਬੇਟਾ, ਜੋ ਕਿ ਬਹੁਤ ਹੀ ਛੋਟਾ ਸੀ, ਉਹ ਪਿੱਛੋਂ ਬਿਮਾਰ ਹੋ ਗਿਆ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੈਨੂੰ ਇਮੀਡੀਏਟਲੀ ਘਰੇ ਬੁਲਾਇਆ ਗਿਆ, ਮੈਂ ਆ ਗਿਆ, ਪਰ ਜਿਸ ਹੋਸਪਿਟਲ ਵਿੱਚ ਅਸੀਂ ਬੱਚੇ ਨੂੰ ਐਡਮਿਟ ਕੀਤਾ ਹੋਇਆ ਸੀ, ਉਸ ਹੋਸਪਿਟਲ ਵਾਲਿਆਂ ਨੇ ਉਸ ਬੱਚੇ ਨੂੰ ਜਵਾਬ ਦੇ ਦਿੱਤਾ, ਕਿਉਂਕਿ ਉਸ ਨੂੰ ਵੈਂਟੀਲੇਟਰ 'ਤੇ ਲਾਉਣਾ ਪੈਣਾ ਸੀ ਤੇ ਉਹਨਾਂ ਕੋਲ ਵੈਂਟੀਲੇਟਰ ਹੈ ਨਹੀਂ ਸੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਬਹੁਤ ਪਰੇਸ਼ਾਨ ਸੀਗੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਸਾਡੇ ਕੋਲ ਇੰਨਾ ਜ਼ਿਆਦਾ ਪੈਸਾ ਵੀ ਨਹੀਂ ਸੀ ਕਿ ਅਸੀਂ ਕਿਸੇ ਚੰਗੇ ਹੋਸਪਿਟਲ ਵਿੱਚ ਲਿਜਾ ਕੇ ਆਪਣੇ ਬੱਚੇ ਦਾ ਇਲਾਜ ਕਰ ਪਾਈਏ। ਸਾਧ ਸੰਗਤ ਜੀ, ਫਿਰ ਉਹਨਾਂ ਨੇ ਦੱਸਿਆ ਕਿ ਉਸੇ ਹੀ ਹੋਸਪਿਟਲ ਦੇ ਡਾਕਟਰ ਨੇ ਸਾਨੂੰ ਇੱਕ ਸਰਕਾਰੀ ਹੋਸਪਿਟਲ ਦਾ ਦੱਸਿਆ ਵੀ ਉੱਥੇ ਲੈ ਜਾਓ, ਹੋ ਸਕਦਾ ਹੈ ਕਿ ਉੱਥੇ ਕੋਈ ਵੈਂਟੀਲੇਟਰ ਖਾਲੀ ਹੋਵੇ ਤੇ ਤੁਹਾਡੇ ਬੱਚੇ ਦੀ ਜਾਨ ਬਚ ਜਾਵੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਉੱਥੋਂ ਆਪਦੇ ਬੱਚੇ ਨੂੰ ਚੁੱਕਿਆ ਤੇ ਉਸ ਸਰਕਾਰੀ ਹੋਸਪਿਟਲ ਵਿੱਚ ਲੈ ਗਏ, ਜੋ ਕਿ ਚੈਰਿਟੀ ਦੇ ਅਧੀਨ ਸੀਗਾ। ਸਾਧ ਸੰਗਤ ਜੀ, ਉਹ ਕਹਿੰਦੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਡੇ ਬੱਚੇ ਦੀ ਸਿਹਤ ਹੋਰ ਬਹੁਤ ਵਿਗੜ ਚੁੱਕੀ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਡਾਕਟਰ ਨੇ ਉਸ ਨੂੰ ਐਡਮਿਟ ਕੀਤਾ ਤਾਂ ਉਹਨਾਂ ਨੇ ਇੱਕ ਇੰਜੈਕਸ਼ਨ ਲਾਉਣ ਦੇ ਲਈ ਕਿਹਾ। ਉਹਨਾਂ ਨੇ ਕਿਹਾ, ਜੇਕਰ ਇਹ ਇੰਜੈਕਸ਼ਨ ਲਾਉਣ ਨਾਲ ਤੁਹਾਡੇ ਬੱਚੇ ਨੂੰ ਕੁਝ ਫਰਕ ਪੈ ਗਿਆ ਤਾਂ ਹੋ ਸਕਦਾ ਹੈ ਤੁਹਾਡਾ ਬੱਚਾ ਠੀਕ ਹੋ ਜਾਵੇ। ਵੈਸੇ ਚਾਂਸ ਤਾਂ ਨਹੀਂ ਹੈਗਾ ਕੋਈ ਵੀ। ਵੈਸੇ ਅਸੀਂ ਤੁਹਾਨੂੰ 1% ਚਾਂਸ ਕਹਿ ਸਕਦੇ ਹਾਂ ਕਿ ਤੁਹਾਡਾ ਬੱਚਾ ਠੀਕ ਹੋ ਜਾਵੇ, ਬਾਕੀ 99% ਕੋਈ ਉਮੀਦ ਨਹੀਂ ਕਿ ਤੁਹਾਡੇ ਬੱਚੇ ਦੀ ਜਾਨ ਬਚ ਸਕੇਗੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਬਹੁਤ ਹੀ ਰੋਏ, ਕਿਉਂਕਿ ਕਿਸੇ ਦਾ ਵੀ ਬੱਚਾ ਹੋਵੇ ਇਸ ਤਰ੍ਹਾਂ ਠੀਕ ਨਾ ਹੋਵੇ ਤੇ ਮਾਂ ਪਿਓ ਦਾ ਤਾਂ ਰੋ ਰੋ ਬੁਰਾ ਹਾਲ ਹੋ ਹੀ ਜਾਂਦਾ ਹੈ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਉਹ ਇੰਜੈਕਸ਼ਨ ਲੈ ਆਏ ਜਾ ਕੇ। ਜਦੋਂ ਉਹ ਡਾਕਟਰ ਨੇ ਇੰਜੈਕਸ਼ਨ ਲਾਉਣਾ ਸੀ, ਸਾਧ ਸੰਗਤ ਜੀ, ਉਹਨੇ ਸੁਬਾਹ ਸੁਬਾਹ ਇੰਜੈਕਸ਼ਨ ਲਾਉਣਾ ਸੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਮੈਂ ਇੰਜੈਕਸ਼ਨ ਲੈਣ ਗਿਆ ਤੇ ਉੱਥੇ ਮੈਨੂੰ ਕਾਫੀ ਬਾਹਰ ਨਾ ਸੰਗਤ ਦਿਖਾਈ ਦਿੱਤੀ ਤੇ ਮੈਂ ਪੁੱਛਿਆ ਵੀ ਇਹ ਸਾਰੀ ਸੰਗਤ, ਇਹ ਸਭ ਲੋਕ ਕਿੱਥੇ ਜਾ ਰਹੇ ਨੇ? ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਨੂੰ ਕਿਸੇ ਨੇ ਦੱਸਿਆ ਜੋ ਕਿ ਹੌਸਪੀਟਲ ਵਿੱਚ ਹੀ ਸੀਗੇ, ਗੁਰਸਿੱਖ ਪਰਿਵਾਰ ਸੀਗਾ। ਮੈਂ ਉਹਨਾਂ ਨਾਲ ਇਹ ਗੱਲ ਸ਼ੇਅਰ ਕੀਤੀ ਕਿ ਜਦੋਂ ਮੈਂ ਇੰਜੈਕਸ਼ਨ ਲੈਣ ਗਿਆ ਸੀ ਤਾਂ ਕਾਫੀ ਲੋਕ ਕਿਸੇ ਪਾਸੇ ਜਾ ਰਹੇ ਸੀ ਤੇ ਮੈਨੂੰ ਪਤਾ ਨਹੀਂ ਲੱਗਾ ਕਿ ਉਹ ਕਿੱਧਰ ਜਾ ਰਹੇ ਨੇ। ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਨੇੜੇ ਇੱਕ ਗੁਰੂ ਘਰ ਹੈ, ਉਹ ਉੱਥੇ ਮੱਥਾ ਟੇਕਣ ਜਾ ਰਹੇ ਸਨ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਤਾਂ ਹਿੰਦੂ ਪਰਿਵਾਰ ਤੋਂ ਸੀ ਤੇ ਮੈਨੂੰ ਗੁਰਸਿੱਖੀ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਸੀ। ਕਹਿੰਦੇ ਫਿਰ ਮੈਂ ਬੈਠ ਕੇ ਉਸ ਸਿੱਖ ਭਾਈ ਸਾਹਿਬ ਤੋਂ ਪੁੱਛਿਆ ਕਿ ਉਹ ਕਿਹੜੇ ਗੁਰੂ ਘਰ ਜਾ ਰਹੇ ਨੇ ਤੇ ਕੀ ਉੱਥੇ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ ਜੋ, ਕਿਉਂਕਿ ਉਹਨਾਂ ਨੇ ਦੇਖਿਆ ਕਿ ਇੰਨੀ ਸੰਗਤ ਜਾ ਰਹੀ ਹੈ ਤਾਂ ਅਰਦਾਸ ਬੇਨਤੀ ਪੂਰੀ ਹੋਵੇਗੀ ਤਾਂ ਹੀ ਜਾ ਰਹੀ ਏ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੇਰੇ ਮਨ ਵਿੱਚ ਖਿਆਲ ਆਇਆ ਕਿਉਂ ਨਾ ਮੈਂ ਵੀ ਜਾ ਕੇ ਉਸ ਗੁਰੂ ਘਰ ਆਪਣੇ ਬੇਟੇ ਦੇ ਲਈ ਅਰਦਾਸ ਕਰ ਆਵਾਂ, ਕਿਉਂਕਿ ਉਸ ਨੂੰ ਅੱਜ ਇੰਜੈਕਸ਼ਨ ਲੱਗਣਾ ਏ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਉਸ ਭਾਈ ਸਾਹਿਬ ਨੇ ਮੈਨੂੰ ਦੱਸਿਆ ਕਿ ਇਹ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਰਹੀ ਏ, ਉੱਥੇ ਅੱਜ ਸੰਡੇ ਆ ਤੇ ਚੁਪਹਿਰਾ ਸਾਹਿਬ ਕੱਟਦੇ ਨੇ, ਇਹ ਸੰਗਤ ਜਾ ਕੇ ਉੱਥੇ ਮੱਥਾ ਟੇਕ ਕੇ ਹੁਣ ਤੋਂ ਹੀ ਬੈਠ ਜਾਵੇਗੀ ਤੇ ਫਿਰ ਚੁਪਹਿਰਾ ਸਾਹਿਬ ਦੇ ਟਾਈਮ 'ਤੇ ਇਹ ਚੁਪਹਿਰਾ ਸਾਹਿਬ ਕੱਟ ਕੇ ਵਾਪਸ ਆਉਣਗੇ। ਸਾਧ ਸੰਗਤ ਜੀ, ਉਹ ਭਾਈ ਸਾਹਿਬ ਕਹਿੰਦੇ ਕਿ ਮੇਰੇ ਮਨ ਵਿੱਚ ਇੱਕ ਵਾਰ ਤਾਂ ਵਿਚਾਰ ਆਇਆ ਵੀ ਕਿਉਂ ਨਾ ਮੈਂ ਵੀ ਇਹ ਚੁਪਹਿਰਾ ਸਾਹਿਬ ਕੱਟ ਲਵਾਂ। ਫਿਰ ਉਹ ਕਹਿੰਦੇ ਕਿ ਮੇਰੇ ਮਨ ਵਿੱਚ ਆਇਆ ਕਿ ਮੈਨੂੰ ਤਾਂ ਪੰਜਾਬੀ ਨਹੀਂ ਆਉਂਦੀ ਤੇ ਮੈਂ ਕਿਵੇਂ ਚੁਪਹਿਰਾ ਸਾਹਿਬ ਕੱਟਾਂਗਾ।
ਸਾਧ ਸੰਗਤ ਜੀ, ਜਦੋਂ ਬੰਦਾ ਦੁਖੀ ਹੋਵੇ ਤਾਂ ਫਿਰ ਉਦੋਂ ਹਰ ਪਾਸੇ ਚਾਰਾ ਲਾਉਂਦਾ ਹੀ ਏ। ਉਹ ਕਹਿੰਦੇ ਕਿ ਮੈਂ ਉਸ ਭਾਈ ਸਾਹਿਬ ਨੂੰ ਕਿਹਾ ਵੀ ਮੈਂ ਵੀ ਚੁਪਹਿਰਾ ਸਾਹਿਬ ਕੱਟਣਾ ਚਾਹੁੰਦਾ ਆਪਦੇ ਬੇਟੇ ਦੀ ਜ਼ਿੰਦਗੀ ਲਈ, ਪਰ ਮੈਨੂੰ ਪੰਜਾਬੀ ਨਹੀਂ ਆਉਂਦੀ, ਮੈਂ ਕਿਸ ਤਰ੍ਹਾਂ ਕਰ ਸਕਾਂਗਾ? ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਜੇਕਰ ਤੈਨੂੰ ਪੰਜਾਬੀ ਨਹੀਂ ਆਉਂਦੀ ਤਾਂ ਮੈਂ ਤੈਨੂੰ ਉੱਥੇ ਲਾਈਵ ਲਾ ਦੇਵਾਂਗਾ, ਜਿਵੇਂ ਜਿਵੇਂ ਜਪਣਗੇ ਤੂੰ ਮਗਰ ਮਗਰ ਬੋਲੀ ਜਾਵੀਂ, ਤੈਨੂੰ ਬੋਲਣੀ ਤਾਂ ਆਉਂਦੀ ਏ। ਉਹ ਕਹਿੰਦਾ, ਹਾਂ, ਮੈਂ ਬੋਲ ਲੈਂਦਾ। ਸਾਧ ਸੰਗਤ ਜੀ, ਉਹ ਕੀ ਹੋਇਆ ਕਿ ਜਦੋਂ ਚੁਪਹਿਰਾ ਸਾਹਿਬ ਦਾ ਟਾਈਮ ਹੋਇਆ ਤਾਂ ਉਸ ਭਾਈ ਸਾਹਿਬ ਨੇ ਆਪਣੇ ਫੋਨ 'ਤੇ ਲਾਈਵ ਚੁਪਹਿਰਾ ਸਾਹਿਬ ਲਾ ਕੇ ਆਪਣੇ ਬੇਟੇ ਦੇ ਕੋਲ ਜਾ ਕੇ ਜਿਵੇਂ ਜਿਵੇਂ ਸੰਗਤ ਜਪੀ ਗਈ, ਮਗਰ ਮਗਰ ਚੁਪਹਿਰਾ ਸਾਹਿਬ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਲਾ ਦਿੱਤੀ ਕਿ ਹੇ ਧੰਨ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦੋ ਸਿੰਘੋ, ਮੇਰੇ ਬੱਚੇ ਦੀ ਜਾਨ ਬਚਾ ਲੈਣਾ। ਨਾਲ ਹੀ ਇਹ ਵੀ ਬੇਨਤੀ ਲਾਈ ਕਿ ਜੇਕਰ ਮੇਰੇ ਬੱਚੇ ਦੀ ਜਾਨ ਬਚ ਗਈ ਤਾਂ ਮੈਂ ਇਸ ਨੂੰ ਵੱਡੇ ਹੋ ਕੇ ਗੁਰਸਿੱਖ ਬੱਚਾ ਬਣਾਵਾਂਗਾ। ਸਾਧ ਸੰਗਤ ਜੀ, ਜਦੋਂ ਡਾਕਟਰ ਆਇਆ ਤਾਂ ਉਦੋਂ ਚੁਪਹਿਰਾ ਸਾਹਿਬ ਦਾ ਜਾਪ ਚੱਲ ਹੀ ਰਿਹਾ ਸੀ। ਸਾਧ ਸੰਗਤ ਜੀ, ਉਹਨਾਂ ਨੇ ਡਾਕਟਰ ਤੋਂ ਪਰਮਿਸ਼ਨ ਲਈ ਹੋਈ ਸੀ ਕਿ ਅਸੀਂ ਆਪਦਾ ਕੋਈ ਪਾਠ, ਕੋਈ ਅਰਦਾਸ ਕਰਨੀ ਹੈ ਬੱਚੇ ਦੇ ਕੋਲ ਬੈਠ ਕੇ। ਸਾਧ ਸੰਗਤ ਜੀ, ਇਸ ਲਈ ਉਹ ਉੱਥੇ ਹੀ ਬੈਠੇ ਹੋਏ ਸਨ, ਉਹਨਾਂ ਦੇ ਫਾਦਰ ਸਾਹਿਬ। ਸਾਧ ਸੰਗਤ ਜੀ, ਡਾਕਟਰ ਨੇ ਆਪਦਾ ਇੰਜੈਕਸ਼ਨ ਲਾਇਆ ਜੋ ਵੀ ਲਾਉਣਾ ਸੀ। ਸਾਧ ਸੰਗਤ ਜੀ, ਤੇ ਉਹ ਚਲਾ ਗਿਆ, ਕਿਉਂਕਿ ਪਹਿਲਾਂ ਹੀ ਡਾਕਟਰ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜੋ ਵੀ ਅਰਦਾਸ ਬੇਨਤੀ ਉਸ ਪਰਮਾਤਮਾ ਅੱਗੇ ਲਾ ਸਕਦੇ ਹੋ ਲਾ ਲਓ, ਕਿਉਂਕਿ ਸਾਡੇ ਕੋਲ 1% ਹੀ ਚਾਂਸ ਹੈ ਤੁਹਾਡੇ ਬੱਚੇ ਨੂੰ ਬਚਾਉਣ ਦਾ, ਬਾਕੀ 99% ਤਾਂ ਉਸ ਪਰਮਾਤਮਾ ਦੇ ਹੱਥ ਵਿੱਚ ਏ। ਸੋ ਸਾਧ ਸੰਗਤ ਜੀ, ਉਹਨਾਂ ਨੇ ਉਮੀਦ ਨਾ ਛੱਡੀ। ਉਹ ਭਾਈ ਸਾਹਿਬ ਨੇ ਲਾਈਵ ਲਾ ਕੇ ਚੁਪਹਿਰਾ ਸਾਹਿਬ ਮਗਰ ਮਗਰ ਜਿਵੇਂ ਵੀ ਉਹਨਾਂ ਤੋਂ ਬੋਲਿਆ ਗਿਆ, ਜਿਵੇਂ ਸਮਝ ਆਇਆ, ਉਹਨਾਂ ਵਿਚਾਰਿਆਂ ਨੇ ਉਵੇਂ ਹੀ ਜਾਪ ਸ਼ੁਰੂ ਕੀਤਾ। ਸਾਧ ਸੰਗਤ ਜੀ, ਜਿਵੇਂ ਜਿਵੇਂ ਚੁਪਹਿਰਾ ਸਾਹਿਬ ਦਾ ਜਾਪ ਚੱਲਦਾ ਗਿਆ, ਉਵੇਂ ਉਵੇਂ ਉਹਨਾਂ ਦਾ ਬੱਚਾ ਠੀਕ ਹੁੰਦਾ ਗਿਆ। ਸਾਧ ਸੰਗਤ ਜੀ, ਜਦੋਂ ਚੁਪਹਿਰਾ ਸਾਹਿਬ ਕੱਟਿਆ ਗਿਆ, ਅਰਦਾਸ ਬੇਨਤੀ ਹੋ ਗਈ, ਹੁਕਮਨਾਮਾ ਸਾਹਿਬ ਲਿਆ ਗਿਆ, ਉਸ ਤੋਂ ਬਾਅਦ ਵਿੱਚ ਉਹ ਡਾਕਟਰ ਜਿਹੜਾ ਸੀ ਕੰਪਾਊਂਡਰ, ਉਹ ਬੱਚੇ ਨੂੰ ਚੈੱਕ ਕਰਨ ਆਇਆ ਅਤੇ ਉਹਨੇ ਕਿਹਾ ਕਿ ਮੈਨੂੰ ਐਵੇਂ ਕਿਉਂ ਲੱਗਾ ਹੈ ਕਿ ਇਸ ਇੰਜੈਕਸ਼ਨ ਦੇ ਨਾਲ ਬੱਚੇ ਨੂੰ ਜਿਵੇਂ ਰਿਸਪੋਂਸ ਆ ਗਿਆ ਹੈ, ਪੋਜ਼ੀਟਿਵ ਰਿਸਪੋਂਸ ਆਇਆ ਬੱਚੇ ਦੁਆਰਾ। ਉਸ ਨੇ ਤੁਰੰਤ ਹੀ ਡਾਕਟਰ ਨੂੰ ਸੱਦਿਆ ਕਿ ਡਾਕਟਰ ਸਾਹਿਬ, ਐਵੇਂ ਲੱਗਦਾ ਕਿ ਬੱਚਾ ਪਹਿਲਾਂ ਨਾਲੋਂ ਬੈਟਰ ਏ। ਜਦੋਂ ਡਾਕਟਰ ਆਇਆ ਤਾਂ ਉਹ ਵੀ ਦੇਖ ਕੇ ਹੈਰਾਨ ਰਹਿ ਗਿਆ ਕਿ ਬੱਚੇ ਦੀ ਤਾਂ ਪਹਿਲਾਂ ਨਾਲੋਂ ਕਾਫੀ ਸਿਹਤ ਵਿੱਚ ਸੁਧਾਰ ਆ ਗਿਆ ਹੈ। ਸਾਧ ਸੰਗਤ ਜੀ, ਉਹਨਾਂ ਦਾ ਬੱਚਾ ਇੱਕ ਹਫ਼ਤੇ ਦੇ ਵਿੱਚ ਵਿੱਚ ਬਿਲਕੁਲ ਸਿਹਤਯਾਬ ਹੋ ਗਿਆ ਅਤੇ ਬਿਲਕੁਲ ਤੰਦਰੁਸਤ ਹੋ ਗਿਆ। ਸਾਧ ਸੰਗਤ ਜੀ, ਅਗਲੇ ਐਤਵਾਰ ਨੂੰ ਉਹਨਾਂ ਨੇ ਸ਼ਹੀਦਾਂ ਸਾਹਿਬ ਆ ਕੇ ਆਪ ਖੁਦ ਚੁਪਹਿਰਾ ਸਾਹਿਬ ਕੱਟਿਆ ਉਹਨਾਂ ਦੇ ਫਾਦਰ ਸਾਹਿਬ ਨੇ।
ਤੇ ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਇਹ 4-5 ਸਾਲ ਪਹਿਲਾਂ ਦੀ ਗੱਲ ਹੈ ਸਾਧ ਸੰਗਤ ਜੀ। ਤੇ ਹੁਣ ਉਹਨਾਂ ਨੇ ਕਿਹਾ ਕਿ ਇਹ ਮੇਰਾ ਬੱਚਾ ਹੁਣ ਮੈਂ ਗੁਰਸਿੱਖ ਬਣਾਇਆ ਹੈ। ਸਾਧ ਸੰਗਤ ਜੀ, ਉਸ ਬੱਚੇ ਨੇ ਵੀ ਹੁਣ ਜੂੜਾ ਰੱਖਿਆ ਸੀ ਤੇ ਉਸ ਪਰਿਵਾਰ ਵੀ ਪੂਰਾ ਸਿੱਖੀ ਦੇ ਰੂਪ ਵਿੱਚ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਆ ਕੇ ਉਹ ਸੇਵਾ ਕਰਦੇ ਹਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਹਨ ਕਿ ਉਹਨਾਂ ਨੇ ਸਾਡੇ ਬੱਚੇ ਨੂੰ ਤੰਦਰੁਸਤੀ ਬਖਸ਼ੀ ਹੈ। ਸੋ ਸਾਧ ਸੰਗਤ ਜੀ, ਆਪਾਂ ਕਿਤੇ ਵੀ ਹੋਈਏ, ਜੇਕਰ ਆਪਾਂ ਸੱਚੇ ਦਿਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰ ਲੈਂਦੇ ਹਾਂ ਤਾਂ ਸਾਧ ਸੰਗਤ ਜੀ, ਉਹ ਅੰਗ ਸੰਗ ਸਹਾਈ ਹੋ ਕੇ ਆਪਣੇ ਸਿਰ 'ਤੇ ਹੱਥ ਰੱਖ ਦਿੰਦੇ ਹਨ ਤੇ ਆਪਣੀ ਹਰ ਅਰਦਾਸ ਬੇਨਤੀ ਪੂਰੀ ਕਰਦੇ ਹਨ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਔਖੇ ਵੇਲੇ ਪਰਮਾਤਮਾ ਦਾ ਸਹਾਰਾ ਲਿਆ ਕਰੋ ਤਾਂ ਜੋ ਆਪਣਾ ਜਿਹੜਾ ਦੁੱਖ ਏ ਉਹ ਕੱਟਿਆ ਜਾਵੇ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣੀ। ਅੱਗੇ ਵਾਸਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।